ਜਨਮ ਜਨਮ ਭਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ। ਪਰਮ ਸਨਮਾਨਯੋਗ ਸਤਿਗੁਰਾਂ ਦੀ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ, ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਅੱਜ ਦੇ ਪਾਵਨ ਸ਼ਲੋਕ ਚੱਲ ਰਹੀ ਲੜੀਵਾਰ ਵਿਚਾਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਲੋਕਾਂ ਦੀ ਵਿਚਾਰ ਅਸੀਂ ਸਰਵਣ ਕਰ ਰਹੇ ਹਾਂ। ਅੱਜ ਦੇ ਬਚਨਾਂ ਵਿੱਚ ਸਤਿਗੁਰੂ ਜੀ ਬੜਾ ਹੀ ਪਿਆਰਾ ਸਮਝਾ ਰਹੇ ਹਨ। ਜਨਮ ਜਨਮ ਭਰਮਤ ਫਿਰਿਓ, ਭਰਮਤ ਤੋਂ ਭਾਵ ਕਿ ਭਟਕਣਾ, ਭਟਕਣਾ ਨਹੀਂ ਮੁੱਕੀ ਜਨਮ ਜਨਮ ਦੀ। ਹੁਣ ਇਸ ਸ਼ਬਦ ਨੂੰ ਆਪਾਂ ਸਮਝੀਏ ਕਿ ਕਿਉਂ ਨਾ ਮਿਟੀ। ਹੁਣ ਸਤਿਗੁਰੂ ਜੀ ਕਹਿ ਰਹੇ ਨੇ ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ, ਕਿ ਜਨਮਾਂ ਜਨਮਾਂ ਦੀ ਭਟਕਣਾ ਤੋਂ ਬਾਅਦ ਵੀ ਇਹਦੇ ਅੰਦਰੋਂ ਇੱਕ ਡਰ ਨਹੀਂ ਮੁੱਕਿਆ। ਤਰਾਸ ਤੋਂ ਭਾਵ ਡਰ। ਹੁਣ ਵੇਖੋ ਇਨਸਾਨ ਦੁਨੀਆ ਤੇ ਆਇਆ। ਹੁਣ ਪਹਿਲਾਂ ਤੇ ਆਪਾਂ ਇੱਕ ਗੱਲ ਇਹ ਸਮਝੀਏ, ਜਨਮ ਜਨਮ ਕੀ ਹੈ। ਇਨਸਾਨ ਦੀ ਹੋਂਦ ਜੇ ਦੇਖੀ ਜਾਵੇ ਉਹ ਇੱਕ ਖੁਰਾਕ ਹੈ। ਖੁਰਾਕ ਕੀ ਹੈ? ਉਹ ਇੱਕ ਮਿੱਟੀ ਹੈ। ਤੇ ਮਿੱਟੀ ਪਹਿਲਾਂ ਕੀ ਸੀ? ਮਿੱਟੀ ਪਹਿਲਾਂ ਕੁਛ ਵੀ ਨਹੀਂ, ਇੱਕ ਗੈਸਾਂ ਸੀ, ਇੱਕ ਖਲਾ ਸੀ, ਸਪੇਸ ਸੀ। ਜਾਂ ਇਹਨੂੰ ਇਸ ਤਰ੍ਹਾਂ ਸਮਝ ਲਈਏ, ਕਹਿੰਦੇ ਨੇ ਸੂਰਜ ਦੇ ਵਿੱਚੋਂ ਇੱਕ ਬਲਾਸਟ ਹੋਇਆ, ਸੂਰਜ ਤੋਂ ਬਲਾਸਟ ਹੋਇਆ ਤੇ ਕਈ ਧਰਤੀਆਂ ਸੂਰਜ ਚੋਂ ਨਿਕਲੀਆਂ, ਉਹਨਾਂ ਦੇ ਵਿੱਚੋਂ ਇੱਕ ਆਪਣੀ ਆੜੀ ਧਰਤੀ ਪ੍ਰਿਥਵੀ।
ਇਹ ਧਰਤੀ ਹੋਂਦ ਵਿੱਚ ਆਈ। ਹੁਣ ਜਨਮ ਜਨਮ ਦੀ ਭਟਕਣਾ, ਜਨਮ ਜਨਮ ਦੇ ਜਿਹੜੇ ਚੱਕਰ ਗੇੜ, ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਗਾਂਹ ਗਾਂਹ ਬੰਦਾ ਅੱਗੇ ਵੱਧਦਾ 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 ਕਿਸ ਤਰ੍ਹਾਂ ਗਿਆ। ਪਹਿਲਾਂ ਕੀ ਸੀ? ਅਰਬਦ ਨਰਬਦ ਧੁੰਦੂਕਾਰਾ, gurbani ਦੱਸ ਰਹੀ ਹੈ। ਪਹਿਲਾਂ ਕੁਛ ਵੀ ਨਹੀਂ ਸੀ, ਖਲਾ ਸੀਗਾ, ਸਪੇਸ ਸੀ। ਫਿਰ ਬਲਾਸਟ ਹੋਇਆ, ਕਈ ਧਰਤੀਆਂ ਦੇ ਨਿਰਮਾਣ ਹੋਏ। ਤੇ ਜਿਹੜੀਆਂ ਇਹ ਧਰਤੀਆਂ ਸੀ, ਆਪਣੀ ਵੀ ਜਿਹੜੀ ਪ੍ਰਿਥਵੀ ਸੀ ਪਹਿਲਾਂ ਇੱਥੇ ਵੀ ਬੜੇ ਜਵਾਲਾਮੁਖੀ ਸੀ, ਬੜੀ ਧਰਤੀ ਤਪੀ ਹੋਈ ਸੀਗੀ। ਇਹ ਬਿਲੀਅਨ, ਚਾਰ ਬਿਲੀਅਨ ਤੋਂ ਵੀ ਲਾ ਲਓ ਕਿ ਪਹਿਲਾਂ ਦੀ ਗੱਲ ਹੈ, ਕਰੋੜਾਂ ਸਾਲਾਂ ਦੀ ਗੱਲ। ਫਿਰ ਗਾਂਹ ਗਾਂਹ ਵਿਕਾਸ ਹੁੰਦਾ ਗਿਆ, ਉਹ ਗੈਸਾਂ ਤੋਂ ਕਿਸ ਤਰ੍ਹਾਂ ਕਿਸ ਤਰ੍ਹਾਂ ਗਾਂਹ ਦੀ ਗਾਂਹ ਇਹ ਇੱਕ ਗੋਲਾ ਬਣਿਆ। ਇਹ ਗੋਲੇ ਦੇ ਉੱਤੇ, ਇਹ ਧਰਤੀ ਦੇ ਉੱਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਜੀਵ ਪੈਦਾ ਹੋਏ, ਉਹ ਜੀਵਾਂ ਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਵਿਕਾਸ ਹੋਇਆ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨੇ ਆਪਣੇ ਅੰਦਰ ਇੱਕ ਤਬਦੀਲੀ ਲਿਆਉਂਦਾ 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 ਇੱਥੇ ਆ ਕੇ ਖੜਾ ਹੋਇਆ ਹੁਣ, ਜਿਹਨੂੰ ਇਨਸਾਨ ਨੇ ਨਾਮ ਦਿੱਤਾ ਹੈ ਮਨੁੱਖ। ਕਿ ਇਹਦੇ ਅੰਦਰ ਮਨ ਹੈਗਾ, ਇਹ ਆ ਮਨੁੱਖ, ਇਹਦੇ ਅੰਦਰ ਸੋਚ ਸ਼ਕਤੀ ਹੈਗੀ ਆ, ਉਹਨੂੰ ਦਿੱਤਾ ਗਿਆ ਦਿਮਾਗ, ਇਹ ਸੋਚ ਰੱਖਦਾ ਹੈ। ਹੁਣ ਆਰੰਭ ਕੀ ਹੈ ਆਪਣਾ? ਗੈਸਾਂ, ਖਲਾ, ਫੇਰ ਕੀ ਹੈ? ਮਿੱਟੀ, ਧਰਤੀ, ਉਹ ਤੋਂ ਬਨਸਪਤ ਪੈਦਾ ਹੋਈ, ਬਨਸਪਤ ਤੋਂ ਹੀ ਗਾਂਹ ਕਹਿ ਸਕਦੇ ਜੋ ਸਾਡੀ ਖੁਰਾਕ ਹੈ ਨਾ, ਉਹੀ ਕੁਝ ਚੱਲੀ ਗਿਆ। ਇਨਸਾਨ ਅੱਗੇ ਵੱਧਦਾ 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 ਗਿਆ। ਹੁਣ ਆਪਾਂ ਇਹ ਸ਼ਬਦ ਪੜ੍ਹ ਰਹੇ ਹਾਂ, ਇਹ ਲਿਪੀ ਹੈ, ਅਲਫਾਬੇਟ ਇੱਕ ਬੋਲ ਹੈ। ਤੇ ਜਦੋਂ ਇਨਸਾਨ ਇਹ ਬੋਲ ਬੋਲਦਾ ਨਹੀਂ ਸੀਗਾ, ਉਦੋਂ ਇਸ਼ਾਰਿਆਂ ਦੇ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਨੀ, ਇਸ਼ਾਰਿਆਂ 'ਚ ਸਮਝਾਉਣਾ, ਕਿਉਂਕਿ ਉਦੋਂ ਲਿਪੀ ਹੋਂਦ ਵਿੱਚ ਆਈ ਨਹੀਂ ਸੀਗੀ। ਇਨਸਾਨ ਨੇ ਜਨਮ ਲਿਆ, ਪਰ ਇਨਸਾਨ ਦਾ ਜਿਹੜਾ ਜਨਮ ਸੀ ਨਾ, ਉਹ ਹੋਰ ਕੋਈ ਆਪਾਂ ਕਹਿ ਸਕਦੇ, ਉਹ ਜਿਹੜੇ ਕਹਿ ਸਕਦੇ ਪੁਰਾਣੇ ਜਾਨਵਰ, ਸਾਡੇ ਜਿਹੜੇ ਪੂਰਵਜ ਆ ਨਾ, ਉਹ ਪੁਰਾਣੇ ਜਾਨਵਰਾਂ, ਉਹ ਤੋਂ ਗਾਂਹ ਗਾਂਹ ਵਿਕਾਸ ਹੁੰਦਾ ਹੁੰਦਾ ਇੱਥੇ ਆ ਕੇ ਅਸੀਂ ਖਲੋਤੇ ਆ। ਤੇ ਇਹ ਇਨਸਾਨ ਇੱਥੇ ਰੁਕਣਾ ਥੋੜ੍ਹਾ ਏ, ਇਹ ਪਤਾ ਨਹੀਂ ਕਿੰਨੇ ਲੱਖਾਂ ਸਾਲਾਂ ਬਾਅਦ ਇਹ ਇਨਸਾਨ ਇਹ ਨਹੀਂ ਹੋਏਗਾ, ਹੋਰ ਚੀਜ਼ ਹੋਏਗੀ, ਗਾਂਹ ਗਾਂਹ ਤਬਦੀਲ ਹੁੰਦਾ ਹੈ।
ਇਹ ਸਤਿਗੁਰੂ ਜੀ ਨੇ ਵੇਖੋ ਸ਼ਬਦ ਦੇ ਵਿੱਚ ਕਿੱਡਾ ਸੋਹਣਾ ਸਮਝਾਇਆ, ਜਨਮ ਜਨਮ ਭਰਮਤ ਫਿਰਿਓ। ਇਹ ਤੇ ਇਸ ਤਰ੍ਹਾਂ ਹੀ ਖੇਡ ਚੱਲਦੀ ਰਹਿਣੀ ਹੈ। ਇਹ ਤੂੰ ਸਮਝ ਰਿਹਾ ਹੈ ਕਿ ਆਹ ਹੀ ਸੱਚ ਹੈ, ਇਹੀ ਕੁਝ ਆ, ਤੇ ਉਹ ਜਿਹੜੇ ਪਿੱਛੇ ਸੀ ਉਹ ਸਮਝਦੇ ਸੀ ਇਹੀ ਸਭ ਕੁਝ ਹੈ। ਫਿਰ ਇਨਸਾਨ ਕਹਿੰਦੇ ਗੁਫਾ ਦੇ ਵਿੱਚ ਰਹਿਣ ਲੱਗ ਪਿਆ, ਉਹਨੂੰ ਪਤਾ ਲੱਗਿਆ, ਉਹਨੇ ਆਪਣੇ ਸਰੀਰ ਨੂੰ ਪੱਤਿਆਂ ਨਾਲ ਢੱਕਣਾ ਸ਼ੁਰੂ ਕੀਤਾ, ਥੋੜ੍ਹਾ ਥੋੜ੍ਹਾ ਵਿਕਾਸ ਕੀਤਾ, ਉਹਨੂੰ ਖਾਣ ਪੀਣ ਦਾ ਪਤਾ ਲੱਗਾ, ਰਹਿਣ ਸਹਿਣ ਦਾ ਪਤਾ ਲੱਗਾ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨੇ ਆਪਣੇ ਅੰਦਰ ਚੇਂਜਿੰਗ ਲਿਆਉਂਦਾ ਲਿਆਉਂਦਾ ਲਿਆਉਂਦਾ, ਜਦੋਂ ਆ ਇੱਥੇ ਹੀ ਆ ਗਿਆ, ਇਹ ਕਹਿੰਦਾ ਹੁਣ ਸਭ ਕੁਝ ਇਹੀ ਹੈ। ਨਹੀਂ, ਇਹ ਤੋਂ ਗਾਂਹ ਵੀ ਬੜਾ ਕੁਝ ਹੈ। ਇਹ ਥਿਊਰੀ ਰੋਕਣੀ ਥੋੜ੍ਹਾ ਹੈ, ਇਹ ਗਾਂਹ ਵੱਧਦੀ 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 ਜਾਣੀ ਹੈ। ਕਈ ਕੋਟ ਪਏ ਕੀਟ ਪਤੰਗਾ, ਕਈ ਕੋਟ ਗਜ ਮੀਨ ਕੁਰੰਗਾ। gurbani ਦੱਸਦੀ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੀਆਂ ਕਿਹੜੀਆਂ ਕੈਟਾਗਰੀਆਂ ਦੇ ਵਿੱਚੋਂ ਹੋਂਦ ਦੇ ਵਿੱਚੋਂ ਹੁੰਦਾ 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 ਇੱਥੇ ਆ ਕੇ ਤੂੰ ਖਲੋ ਗਿਆ। ਤੇ ਜਿਹੜਾ ਇਹ ਮਨੁੱਖ ਹੈ ਨਾ, ਹੁਣ ਜੇ ਇਹ ਆਪਣੇ ਅੰਦਰ ਸੋਚੇ, ਥੋੜ੍ਹਾ ਜਿਹਾ ਅੰਦਰ ਧਿਆਨ ਦੇਵੇ, ਅੰਦਰ ਕੀ ਹੈ? ਅੰਦਰ ਉਹੀ ਹੈ ਜੋ ਬਾਹਰ ਹੈ। ਜੋ ਬਰਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਵੇ। ਜਦੋਂ ਇਹਨੂੰ ਖੋਜ ਕਰਾਂਗੇ, ਇਹਦੇ ਅੰਦਰ ਝਾਤੀ ਮਾਰਾਂਗੇ, ਤਾਂ ਸਾਨੂੰ ਪਤਾ ਲੱਗਦਾ ਏ ਕਿ ਪਰਮਾਤਮਾ ਦੀ ਜਿਹੜੀ ਇਹ ਖੇਡ ਆ, ਉਹ ਅਕਾਲ ਪੁਰਖ ਦੀ ਜਿਹੜੀ ਇਹ ਖੇਡ ਆ, ਜਿਹੜੀ ਉਹਨੇ ਆ ਦੁਨੀਆ ਰਚੀ ਹੋਈ ਹੈ ਨਾ, ਇਹ ਉਹ ਖਿਡਾ ਰਿਹਾ ਏ। ਅਸੀਂ ਤਾਂ ਕਠਪੁਤਲੀਆਂ ਆ। ਉਹ ਹੋਂਦ ਵਿੱਚ ਆਏ, ਪਹਿਲਾਂ ਇਨਸਾਨ ਇਸ਼ਾਰਿਆਂ 'ਚ ਗੱਲਬਾਤ ਕਰਦਾ ਸੀ, ਕਿਸੇ ਨੂੰ ਸਮਝਾਉਂਦਾ ਸੀ ਉਹ ਇਸ਼ਾਰਿਆਂ ਦੇ ਵਿੱਚ ਹੀ। ਇਹ ਲਿਪੀ ਆ ਗਈ। ਫਿਰ ਲਿਪੀ ਜਦੋਂ ਆਈ, ਇਹ ਮਨੁੱਖ ਜਦੋਂ ਇਨਸਾਨ ਥੋੜ੍ਹਾ ਜਿਹਾ ਹੋਰ ਡਿਵੈਲਪਮੈਂਟ ਹੋਇਆ, ਇਹਦੇ ਦਿਮਾਗ ਹੋਰ ਵਿਕਸਿਤ ਹੋਇਆ, ਇਹਨੇ ਫਿਰਕੇ ਬਣਾ ਲਏ। ਹੁਣ ਕਿਸੇ ਨੇ ਉਪਾਸ਼ਕ ਬਣਾਤਾ ਰਾਮ ਜੀ ਨੂੰ, ਕਿਸੇ ਨੇ ਕ੍ਰਿਸ਼ਨ ਜੀ ਨੂੰ, ਕਿਸੇ ਨੇ ਆਪਾਂ ਕਹਿ ਦਿੱਤਾ ਕੋਈ ਗੁਰੂ ਨਾਨਕ ਪਾਤਸ਼ਾਹ ਜੀ, ਕੋਈ ਆਪਾਂ ਕਹਿ ਦਿੰਦੇ ਕੋਈ ਕੋਈ ਕਿਸੇ ਨੂੰ ਮੰਨ ਰਿਹਾ, ਕੋਈ ਕਿਸੇ ਨੂੰ ਮੰਨ ਰਿਹਾ। ਪਰ ਸਿੱਖ ਗੁਰੂ ਨਾਨਕ ਪਾਤਸ਼ਾਹ ਦਾ ਉਪਾਸ਼ਕ, ਗੁਰੂ ਨਾਨਕ ਪਾਤਸ਼ਾਹ ਜੀ। ਉਹਨਾਂ ਨੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਧੁਰ ਤੋਂ ਆਈ ਹੈ ਉਹ ਬਾਣੀ ਸਾਨੂੰ ਦਿੱਤੀ। ਕਿਉਂ ਦਿੱਤੀ? ਇਹਨੂੰ ਪੜ੍ਹ ਕੇ ਸਮਝ ਲੈ, ਇਹਦੀ ਸਮਝ ਲੈ ਕਿ gurbani ਤੈਨੂੰ ਕਿੰਨਾ ਕੁਝ ਦੱਸ ਰਹੀ ਏ, ਕਿੰਨਾ ਕੁਝ ਦੁਨੀਆ ਦੇ ਵਿੱਚ ਤੂੰ ਵੇਖ ਰਿਹਾ ਨਾ, ਉਹ ਹੈ ਸੱਚ ਨਹੀਂ ਹੈ, ਪਰ ਹੈ ਸੱਚ ਵੀ। ਦੇਖਣ ਨੂੰ ਸੱਚ ਲੱਗ ਰਿਹਾ ਹੈ, ਪਰ ਰਿਐਲਿਟੀ ਸੱਚ ਨਹੀਂ ਹੈ।
ਫਿਰ ਇਨਸਾਨ ਦੇ ਅੰਦਰ ਦੂਜੀ ਗੱਲ ਕੀ ਬੈਠ ਗਈ? ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ। ਇਹ ਜਨਮਾਂ ਜਨਮਾਂ ਦੀ ਇਹਦੀ ਦੌੜ ਲੱਗੀ ਰਹੀ, ਲੱਗੀ ਰਹੀ, ਵਿਕਾਸ ਹੁੰਦਾ ਰਿਹਾ, ਹੁੰਦਾ ਰਿਹਾ। ਗੈਸਾਂ ਤੋਂ ਮਿੱਟੀ, ਮਿੱਟੀ ਤੋਂ ਇਹ ਬਣੀ ਖੁਰਾਕ, ਖੁਰਾਕ ਤੋਂ ਬਣਿਆ ਇਹ ਰਕਤ, ਰਕਤ ਤੋਂ ਬਿੰਦ, ਬਿੰਦ ਤੋਂ ਮਾਸ ਦਾ ਟੁਕੜਾ, ਮਾਸ ਦਾ ਟੁਕੜਾ ਬੱਚਾ, ਬੱਚਾ ਜਵਾਨ ਹੋਇਆ, ਜਵਾਨ ਬੁੱਢਾ ਹੋਇਆ, ਬੁੱਢਾ ਮਿੱਟੀ ਹੋਇਆ। ਕਬੀਰ ਧੂੜ ਸਕੇਲ ਕਾ ਪੁੜੀਆ ਬਾਂਧੀ ਦੇਹ, ਚਾਰ ਦਿਵਸ ਕੇ ਪੇਖਣਾ ਅੰਤ ਖੇਹ ਕੀ ਖੇਹ। ਤੇ ਹੁਣ ਇੰਨੀ ਖੇਡ, ਇੰਨੇ ਇਨਸਾਨ ਨੇ ਇੱਕ ਦੌੜ ਕੀਤੀ, ਭੱਜ ਕੀਤੀ, ਗਾਂਹ ਵੱਧਦਾ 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 ਗਿਆ। ਫਿਰ ਅਸੀਂ ਕਹਿੰਦੇ ਹਾਂ ਕਿ ਇਨਸਾਨ ਮਰ ਗਿਆ, ਇਨਸਾਨ ਚਲਾ ਗਿਆ, ਮਿੱਟੀ ਹੋ ਗਿਆ। ਪਰ ਉਹ ਮਿੱਟੀ ਨਹੀਂ ਹੋਇਆ, ਉਹ ਜਿਹੜੇ ਤੱਤ ਸੀ ਉਹ ਤੱਤਾਂ ਦੇ ਤੱਤ ਰਲ ਗਏ। ਇਹ ਸ਼ਬਦ ਬੜਾ ਕੁਝ ਦੱਸ ਰਿਹਾ ਅੱਜ। ਉਹ ਤੱਤਾਂ ਦੇ ਤੱਤ ਰਲ ਗਏ ਨੇ। ਹੁਣ ਸਮਝੀਏ ਕਿਸ ਤਰ੍ਹਾਂ ਰਲ ਗਏ ਨੇ। ਮੌਤ ਕੀ ਹੈ? ਹੁਣ ਇੱਕ ਪਾਣੀ ਦੀ ਬੂੰਦ ਹੈ, ਉਹ ਪਾਣੀ ਦੀ ਬੂੰਦ ਕਿੱਥੋਂ ਆਈ? ਆਸਮਾਨ ਤੋਂ ਬਾਰਿਸ਼ ਹੋਈ। ਹੁਣ ਆਸਮਾਨ ਦੇ ਵਿੱਚ ਜਿਹੜੀ ਬਾਰਿਸ਼ ਹੋਈ ਹੈ, ਉਹ ਬੱਦਲ ਕਿਵੇਂ ਬਣੇ? ਕਹਿੰਦੇ ਜਿਹੜਾ ਸਮੁੰਦਰ ਹੈ ਜਾਂ ਪਾਣੀ ਹੈ, ਉਹ ਤੋਂ ਭਾਫ ਬਣੀ। ਉਹ ਭਾਫ ਕੀ ਸੀ? ਹੈ ਤੇ ਪਾਣੀ ਹੈ, ਪਰ ਉਹ ਭਾਫ ਬਣੀ, ਉਹਨੇ ਬੱਦਲ ਦਾ ਰੂਪ ਲੈ ਲਿਆ। ਹੁਣ ਇਹਦਾ ਮਤਲਬ ਕਿ ਪਹਿਲਾਂ ਸਮੁੰਦਰ ਸੀ, ਹੈ ਪਾਣੀ ਸੀਗਾ, ਅਥਾਹ ਉਹਨੂੰ ਸਮੁੰਦਰ ਦਾ ਨਾਂ ਦਿੱਤਾ ਸੀ। ਉਹ ਭਾਫ ਬਣੀ, ਹੈ ਤੇ ਪਾਣੀ ਸੀ, ਉਹਦਾ ਨਾਂ ਦੇਤਾ ਭਾਫ। ਮੌਤ ਨਹੀਂ ਹੋਈ। ਫਿਰ ਉਹ ਬੱਦਲ ਬਣੇ, ਬੱਦਲਾਂ ਦੇ ਵਿੱਚੋਂ ਫਿਰ ਬੂੰਦਾਂ ਆਈਆਂ, ਨਾਂ ਦੇ ਦਿੱਤਾ ਬੂੰਦ। ਹੈ ਪਾਣੀ, ਨਾਮ ਕੀ ਦੇ ਦਿੱਤਾ? ਬੂੰਦ। ਫਿਰ ਉਹ ਝਰਨੇ ਬਣੇ, ਉਹ ਝਰਨਿਆਂ 'ਚੋਂ ਜਿਹੜਾ ਪਾਣੀ ਵਗਿਆ, ਨਾਂ ਕੀ ਦੇ ਦਿੱਤਾ? ਝਰਨਾ। ਹੈ ਤੇ ਪਾਣੀ ਹੈ। ਉਹ ਝਰਨੇ ਜਿਹੜੇ ਆ ਉਹ ਨਦੀਆਂ 'ਚ ਆ ਗਏ, ਨਾਂ ਚੇਂਜ ਹੋ ਗਿਆ, ਨਾਂ ਦੇ ਦਿੱਤਾ ਨਦੀ। ਹੁਣ ਨਦੀਆਂ ਨੇ ਗਾਂਹ ਵਿਕਾਸ ਕਰਦੇ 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 ਗਾਂਹ ਵੱਧਦੀਆਂ ਵੱਧਦੀਆਂ ਗਈਆਂ, ਉਹ ਨਦੀਆਂ ਦਰਿਆਵਾਂ ਦੇ ਵਿੱਚ ਰਲ ਗਈਆਂ, ਨਾਂ ਦੇ ਦਿੱਤਾ ਦਰਿਆ। ਹੁਣ ਨਦੀ ਦੀ ਮੌਤ ਥੋੜਾ ਹੋਈ ਹੈ, ਨਦੀ ਦਰਿਆ ਬਣ ਗਈ ਹੈ। ਹੁਣ ਦਰਿਆ ਨੇ ਗਾਂਹ ਵਿਕਾਸ ਕੀਤਾ, ਗਾਂਹ ਉਹਨੇ ਸਫ਼ਰ ਕੀਤਾ ਦਰਿਆ ਨੇ, ਉਹ ਕੀ ਬਣ ਗਿਆ? ਸਮੁੰਦਰ।
ਹੁਣ ਨਦੀ ਵੀ ਨਹੀਂ ਮਰੀ, ਨਦੀ ਦਰਿਆ ਬਣ ਗਈ। ਹੁਣ ਦਰਿਆ ਨਾਂ ਦਿੱਤਾ ਏ, ਦਰਿਆ ਮਰਿਆ ਥੋੜਾ ਏ। ਦਰਿਆ ਨੂੰ ਗਾਂਹ ਕੀ ਕਹਿ ਦਿੱਤਾ? ਸਮੁੰਦਰ ਹੈ। ਤੇ ਹੁਣ ਸਮੁੰਦਰ ਫੇਰ ਕਹਿੰਦੇ ਉੱਥੋਂ ਭਾਫ ਬਣੀ, ਫੇਰ ਬੱਦਲ ਬਣੇ, ਫੇਰ ਕੀ ਹੋਇਆ? ਇਹ ਰੀਸਾਈਕਲ ਹੋ ਗਿਆ, ਇਹ ਗੇੜਾ ਫੇਰ ਉਸੇ ਤਰੀਕੇ ਨਾਲ ਚੱਲ ਰਿਹਾ। ਹੁਣ ਬੰਦਾ ਕਹਿੰਦਾ ਏ ਕਿ ਆ ਇਨਸਾਨ ਦੁਨੀਆ ਤੋਂ ਚਲ ਗਿਆ, ਪਰ ਉਹ ਨਹੀਂ ਗਿਆ। gurbani ਫੇਰ ਇੱਥੇ ਇੱਕ ਮੋਹਰ ਲਾਉਂਦੀ ਏ, ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਵਾਲੇ ਕੀ ਕਵਨ ਟੇਕ। ਫਿਰ ਸਤਿਗੁਰੂ ਜੀ ਕਹਿੰਦੇ ਨੇ ਕੌਣ ਮੁਆ, ਕਿਹੜਾ ਮਰ ਗਿਆ? ਕਹਿੰਦੇ ਜੀ ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਇਹ ਤੋਂ ਚਲਤ ਪਿਆ। ਕਹਿੰਦੇ ਜਿੰਨੇ ਇਹ ਬ੍ਰਹਮ ਦਾ ਗਿਆਨ ਪਤਾ ਨਾ ਜਿਹਨੂੰ, ਇਹ ਬ੍ਰਹਮ ਕੀ ਹੈ, ਬ੍ਰਹਮ ਕੀ ਹੈ, ਜੋ ਦੁਨੀਆ ਇਹ ਬ੍ਰਹਮ ਹੈ, ਤੇ ਜਿਹਦਾ ਇਹਨੇ ਗਿਆਨ ਲਿਆ ਉਹ ਬ੍ਰਹਮ ਗਿਆਨੀ ਹੈ। ਤੇ ਜਦੋਂ ਇਹ ਗਿਆਨ ਆ ਗਿਆ, ਸਾਡਾ ਗੁਰੂ ਗਿਆਨ ਹੈ, ਇੰਨਾ ਖਜ਼ਾਨਾ ਹੈ, ਬਸ ਸਮਝਣ ਦੀ ਥੋੜੀ ਜਿਹੀ ਸਾਡੇ ਕੋਲ ਨਾ ਇੱਕ ਭੁੱਲ ਹੋ ਗਈ, ਅਸੀਂ ਸਮਝ ਨਹੀਂ ਰਹੇ। ਹੁਣ ਇਹ ਬ੍ਰਹਮੰਡ ਹੈ, ਉਹ ਤੂੰ ਹੈ, ਉਹ ਸਾਰੇ ਤੱਤ ਬ੍ਰਹਮੰਡ 'ਚ ਰਲ ਗਏ ਨੇ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਜਿਹਨੂੰ ਇਹ ਬ੍ਰਹਮ ਦਾ ਗਿਆਨ, ਉਹਨੂੰ ਬੈਠ ਕੇ ਪੁੱਛ ਲਵੋ, ਇਹ ਤੋਂ ਚਲਤ ਪਿਆ, ਇਹ ਤੇ ਆਪਣੀ ਖੇਡ ਜਿਹੜੀ ਹੈਗੀ ਉਹ ਰੀਸਾਈਕਲ ਫੇਰ ਉਤਨਾ ਹੀ ਹੈ, ਮਰਿਆ ਮੁਰਿਆ ਕੁਛ ਨਹੀਂ ਹੈ। ਉਹ ਫੇਰ ਹੋਂਦ ਵਿੱਚ ਆ ਗਿਆ, ਉਹ ਫੇਰ ਉਹ ਕਿਸੇ ਨਾ ਕਿਸੇ ਉਹ ਪਾਣੀ ਦੇ ਰੂਪ 'ਚ ਚਲੇ ਗਿਆ, ਉਹ ਅੱਗ ਦੇ ਰੂਪ 'ਚ ਚਲੇ ਗਿਆ, ਉਹ ਮਿੱਟੀ ਦੇ ਰੂਪ 'ਚ ਚਲੇ ਗਿਆ, ਉਹ ਹਵਾ ਦੇ ਰੂਪ 'ਚ ਚਲੇ ਗਿਆ, ਆਕਾਸ਼ ਦੇ ਰੂਪ 'ਚ ਚਲੇ ਗਿਆ, ਉਹ ਤੱਤਾਂ 'ਚ ਤੱਤ ਰਲ ਗਿਆ। ਤੇ ਕੌਣ ਮੂਆ ਰੇ ਕੌਣ ਮੂਆ? ਉਹ ਜਿਹੜੇ ਤੱਤ ਇਕੱਠੇ ਹੋਏ ਸੀਗੇ, ਉਹ ਇਕੱਠੇ ਹੋਏ, ਉਹ ਫੇਰ ਵਿਖਰ ਗਏ। ਹੁਣ ਜਿਹੜੇ ਬਿਖਰ ਗਏ ਆ, ਉਹਨਾਂ ਨੇ ਫੇਰ ਹੋਂਦ ਵਿੱਚ ਆ ਜਾਣਾ ਹੈ, ਉਹ ਰੀਸਾਈਕਲ ਹੋ ਰਿਹਾ ਹੈ। ਬੂੰਦ ਹੈ, ਉਹ ਝਰਨੇ ਬਣੇ, ਝਰਨੇ ਆ, ਨਦੀਆਂ ਬਣੀਆਂ, ਨਦੀਆਂ ਆ, ਦਰਿਆ ਬਣ ਗਏ, ਦਰਿਆ ਆ, ਸਮੁੰਦਰ ਬਣ ਗਏ। ਇਨਸਾਨ ਹੈ, ਇਹ ਇਸ ਤਰ੍ਹਾਂ ਜਨਮਾਂ ਜਨਮਾਂ ਤੋਂ ਐ ਐ ਵਿਕਾਸ ਕਰਦਾ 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 ਉਹਦੀ ਦੌੜ ਭੱਜ ਭੱਜ ਕਰਕੇ ਇੱਥੇ ਆ, ਐਂਡ ਕੁਛ ਵੀ ਨਹੀਂ ਹੈ, ਐਂਡ ਫੇਰ ਉੱਥੇ ਹੀ ਹੈ, ਰਲ ਜਾਣਾ ਇਹਨੇ, ਉਹ ਤੱਤਾਂ ਦੇ ਤੱਤ ਰਲ ਜਾਣੇ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਜਨਮ ਜਨਮ ਪਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹਿੰਦੇ ਨੇ ਜਨਮਾਂ ਜਨਮਾਂ ਦੀ ਇਹ ਭਟਕਣਾ ਤੋਂ, ਜਨਮਾਂ ਜਨਮਾਂ ਦੀ ਇਹ ਦੌੜ ਭੱਜ ਤੋਂ ਇੱਥੋਂ ਤੀਕਰ ਆ ਗਿਆ ਏ, ਪਰ ਇਨਸਾਨ ਦੇ ਅੰਦਰੋਂ ਇੱਕ ਚੀਜ਼ ਨਹੀਂ ਮੁੱਕੀ, ਉਹ ਕੀ ਹੈ? ਡਰ। ਹੁਣ ਕੋਈ ਵੀ ਜਾਨਵਰ ਹੈ ਨਾ, ਉਹ ਮਰਨ ਤੋਂ ਡਰਦਾ ਹੈ।
ਹੁਣ ਜਦੋਂ ਝਟਕਾਈ, ਜਦੋਂ ਮੁਰਗਾ ਝਟਕਾਉਂਦਾ ਏ ਜਾਂ ਕਿਸੇ ਜਾਨਵਰ ਨੂੰ ਮਾਰਦਾ ਏ, ਤਾਂ ਉਹ ਮਰਨ ਨੂੰ ਥੋੜ੍ਹਾ ਕਹਿੰਦਾ, ਕਹਿੰਦਾ ਮਾਰ ਦੇ, ਉਹ ਭੱਜਦਾ ਏ, ਨਾ ਮਾਰ। ਹਰ ਕਿਸੇ ਨੂੰ ਆਪਣੀ ਜਾਨ ਪਿਆਰੀ ਏ, ਡਰ ਹੈ। ਇਨਸਾਨ ਕਹਿੰਦਾ ਮੈਨੂੰ ਕੁਛ ਹੋ ਨਾ ਜਾਵੇ, ਮੇਰਾ ਨੁਕਸਾਨ ਨਾ ਹੋ ਜਾਵੇ, ਡਰ ਹੈ। ਉਹ ਡਰ ਕਾਰਨ ਕਰਕੇ ਅਸੀਂ ਕਈ ਕਹਿ ਸਕਦੇ ਰੱਬ ਬਣਾ ਲਏ, ਕਈ ਬਾਬੇ ਬਣਾ ਲਏ, ਕਈ ਤਰੀਕਿਆਂ ਦੇ ਅਸੀਂ ਦੇਵਤਾ ਪੈਦਾ ਕਰ ਦਿੱਤੇ, ਹੋਂਦ ਵਿੱਚ ਕਈ ਕੁਝ ਆ ਗਿਆ ਉਹ ਡਰ ਕਾਰਨ ਕਰ। ਪਰ ਪਰਮਾਤਮਾ ਤੇ ਹਰ ਇੱਕ ਜਗ੍ਹਾ ਤੇ ਹੈ। ਫਿਰ ਡਰ ਕਾਰਨ ਕਰਕੇ ਅਸੀਂ ਕੁਝ ਹੋਂਦ ਵਿੱਚ ਉਹ ਚੀਜ਼ਾਂ ਲਿਆਂਦੀਆਂ ਗਈਆਂ, ਕੁਝ ਦਾਇਰੇ ਬਣਾਏ ਗਏ ਕਿ ਇੱਥੋਂ ਸਾਨੂੰ ਕੁਝ ਸਿੱਖਣ ਨੂੰ ਮਿਲੇਗਾ ਕਿ ਅਸਲ ਦੇ ਵਿੱਚ ਸੱਚਾਈ ਕੀ ਹੈ, ਰਿਐਲਿਟੀ ਕੀ ਹੈ। ਪਰ ਮਾਫ਼ ਕਰਨਾ, ਉਹ ਜਿਹੜੇ ਦਾਇਰੇ ਬਣਾਏ ਗਏ ਉੱਥੇ ਵੀ ਝੂਠ ਪਰੋਸਿਆ ਗਿਆ, ਉੱਥੇ ਹੋਰ ਡਰਾਇਆ ਗਿਆ। ਉੱਥੋਂ ਡਰ ਕੱਢਣਾ ਸੀਗਾ, ਸੱਚਾਈ ਦੱਸਣੀ ਸੀਗੀ, ਪਰ ਉਹ ਦਾਇਰਿਆਂ ਦੇ ਵਿੱਚ ਰਹਿ ਕੇ ਵੀ ਉਹ ਪੁਜਾਰੀ ਨੇ ਝੂਠ ਬੋਲਣਾ ਸ਼ੁਰੂ ਕਰਤਾ। ਪੁਜਾਰੀ ਦਾ ਕੰਮ ਸੀਗਾ ਡਰ ਕੱਢਣਾ ਕਿ ਤੈਨੂੰ ਥੋੜ੍ਹਾ ਗਿਆਨ ਆ ਗਿਆ ਨਾ, ਸਮਝ ਆ ਗਈ ਹੈ ਨਾ, ਤੂੰ ਜੇ ਉਹ ਚੀਜ਼ ਨੂੰ ਪੜ੍ਹ ਲਿਆ ਤੇ ਅਗਲਾ ਡਰ ਕੱਢ ਕਿਸੇ ਦਾ। ਪਰ ਉਹ ਪੁਜਾਰੀ ਨੇ ਆਪਣੇ ਰੋਟੀਆਂ ਕਾਰਨ ਪੂਰਨ ਤਾਲ ਆਪ ਛਾੜੇ ਧਰਤੀ ਨਾਲ, ਗਾਵਣ ਗੋਪੀਆਂ ਗਾਵਣ, ਉਹ ਜਿਹੜੀ ਕੈਟਾਗਰੀ ਦੇ ਵਿੱਚ ਆ ਗਿਆ ਕਿ ਅਸੀਂ ਤਾਂ ਬਸ ਆਪਣੇ ਰੋਟੀਆਂ ਕਾਰਨ ਕਰਕੇ ਇਹ ਲੋਕਾਂ ਦੇ ਅੰਦਰ ਡਰ ਬਿਠਾਵਾਂਗੇ ਤਾਂ ਸਾਡਾ ਇਹ ਰੁਜ਼ਗਾਰ ਸਿਸਟਮ ਚੱਲੇਗਾ। ਰਿਐਲਿਟੀ ਨਹੀਂ ਦੱਸੀ, ਸੱਚ ਨਹੀਂ ਦੱਸਿਆ, ਸੱਚ ਕੋਹਾਂ ਦੂਰ ਰਹਿ ਗਿਆ। ਸੱਚ ਦੱਸਣ ਤੋਂ ਅਵੇਸਲੇ ਹੋ ਗਏ, ਕਹਿੰਦੇ ਸੱਚ ਜੇ ਦੱਸਦਾ ਤਾਂ ਫਿਰ ਸਾਨੂੰ ਕਿਹਨੇ ਪੁੱਛਣਾ ਹੈ। ਰਿਐਲਿਟੀ ਹੈ, ਸੱਚ ਹੈ। ਸਾਨੂੰ ਜੋ ਕੁਝ ਦੇਖ ਰਿਹਾ ਹੈ ਨਾ, ਇਹ ਵੇਖੋ ਹੈ ਬ੍ਰਹਮ ਆ ਤੇ ਤੇਰਾ ਇਹ ਭਰਮ ਆ। ਇਹ ਭਰਮ ਕੱਢੇਗਾ ਤੇ ਤੂੰ ਵੀ ਬ੍ਰਹਮ ਹੈ। ਬਸ ਇਹ ਭਰਮ ਨੂੰ ਹੀ ਮੁਕਾਉਣਾ ਹੈ ਅਸੀਂ। ਇਹ ਭਰਮ ਮੁੱਕ ਗਿਆ, ਇਹ ਬ੍ਰਹਮ ਦਾ ਹੀ ਰੂਪ ਹੈ। ਤੂੰ ਤੂੰ ਹੀ ਬੂੰਦ ਹੈ, ਤੂੰ ਹੀ ਝਰਨਾ ਏ, ਤੂੰ ਹੀ ਉਹ ਦਰਿਆ ਆ, ਤੇ ਤੂੰ ਹੀ ਉਹ ਸਾਗਰ ਹੈ, ਤੇ ਤੂੰ ਹੀ ਉਹ ਸਮੁੰਦਰ ਹੈ। ਇਹ ਰੀਸਾਈਕਲ ਹੈ। ਪਿਛੋਕੜ ਤੇਰਾ, ਉਹ ਜਿੰਨੇ ਵੀ ਜਾਨਵਰ ਅਸੀਂ ਦੇਖ ਰਹੇ ਹਾਂ ਨਾ, ਉਹਨਾਂ ਤੋਂ ਹੀ ਸਾਡੀ ਇਹ ਪੈਦਾਇਸ਼ ਹੋਈ। ਅਸੀਂ ਉਹਨਾਂ ਤੋਂ ਹੀ ਹੈ, ਉਹ ਸਾਡੇ ਪੂਰਵਜ ਹੈ, ਹੋਂਦ ਵਿੱਚ ਹੈ। ਪਹਿਲਾਂ ਇਨਸਾਨ ਜਿਹੜਾ ਦੁਨੀਆ ਦੇ ਵਿੱਚ ਆਇਆ ਨਾ, ਕਹਿੰਦੇ ਨੇ ਉਹ ਪਾਣੀ ਦੇ ਵਿੱਚ ਜਨਮ ਹੋਇਆ ਸੀਗਾ। ਪਾਣੀ ਤੋਂ ਬਾਅਦ ਫਿਰ ਉਹਨੇ ਬਾਹਰ ਸਾਹ ਲੈਣਾ ਸ਼ੁਰੂ ਕੀਤਾ, ਆਕਸੀਜਨ ਲੈਣੀ ਸ਼ੁਰੂ ਕੀਤੀ। ਇੱਕ ਨਾ YouTube ਤੇ ਸਰਚ ਮਾਰਿਓ, ਵਰਲਡ ਹਿਸਟਰੀ ਹਿੰਦੀ ਦੇ ਵਿੱਚ ਦੋ ਘੰਟਿਆਂ ਦੀ ਉਹ ਇੱਕ ਵੀਡੀਓ ਜੋ ਬਣਾਈ ਹੈ ਸਾਇੰਸ ਵਾਲਿਆਂ ਨੇ, ਵਿਗਿਆਨਿਕਾਂ ਨੇ, ਉਹਦੇ ਵਿੱਚ ਬੜਾ ਕੁਝ ਦੱਸਿਆ ਗਿਆ ਹੈ ਕਿਸ ਤਰ੍ਹਾਂ ਕਿਸ ਤਰ੍ਹਾਂ ਇਨਸਾਨ ਗਾਂਹ ਵਾਧਾ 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 ਵਾਧਾ, ਇਹ ਕਿਸ ਤਰ੍ਹਾਂ ਇਹ ਸਾਡਾ ਹੋਂਦ ਵਿੱਚ ਆਇਆ ਸਿਸਟਮ। ਉਹ ਵਰਲਡ ਹਿਸਟਰੀ ਵੇਖਿਓ, ਉਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਹੈ। ਪਹਿਲਾਂ ਇਨਸਾਨ ਕੀ ਸੀਗਾ, ਬਾਅਦ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦੇ ਵਿੱਚ ਚੇਂਜਿੰਗ ਆਉਂਦੀ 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 ਆਉਂਦੀ, ਇਹ ਕਿਸ ਤਰ੍ਹਾਂ ਲਿਪੀ ਹੋਂਦ ਵਿੱਚ ਆਈ, ਕਿਸ ਤਰ੍ਹਾਂ ਉਹਨੇ ਬੋਲਣਾ ਸ਼ੁਰੂ ਕੀਤਾ, ਕਿਸ ਤਰ੍ਹਾਂ ਇੱਕ ਦੂਜੇ ਨੂੰ ਸਮਝਾਉਣਾ ਸ਼ੁਰੂ ਕੀਤਾ, ਇਸ਼ਾਰਿਆਂ ਨਾਲ ਗੱਲਾਂ ਕਰਦੇ ਸੀਗੇ, ਫਿਰ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਆਹ ਲਿਪੀ ਅਸੀਂ ਪੜ੍ਹ ਰਹੇ ਹਾਂ, ਜੋ ਜੋ ਅਸੀਂ gurbani ਪੜ੍ਹ ਰਹੇ ਹਾਂ, ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਸਾਰਾ ਕੁਝ ਆਇਆ। ਇਹ ਮਟੀਰੀਅਲ ਜੋ ਕੁਝ ਦੇਖ ਰਹੇ ਹਾਂ, ਕਿਸ ਤਰ੍ਹਾਂ ਕਿਸ ਤਰ੍ਹਾਂ ਧਰਤੀ ਦੇ ਵਿੱਚੋਂ ਪੈਦਾ ਹੋਏ, ਫਿਰ ਇਨਸਾਨ ਕਿਸ ਤਰ੍ਹਾਂ ਕਿਸ ਤਰ੍ਹਾਂ ਤਰੱਕੀ ਕੀਤੀ। ਉਹ ਜ਼ਰੂਰ ਵਰਲਡ ਹਿਸਟਰੀ YouTube ਤੇ ਸਰਚ ਮਾਰ ਕੇ ਉਹ ਵੇਖਿਓ। ਤੇ ਸਤਿਗੁਰੂ ਜੀ ਅੱਜ ਦੇ ਸ਼ਬਦ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਜਨਮ ਜਨਮ ਭਰਮਤ ਫਿਰਿਓ, ਭਟਕਦਾ ਫਿਰਦਾ ਰਿਹਾ, ਕਿੰਨੀਆਂ ਜੂਨਾਂ ਤੋਂ ਭਟਕ ਕੇ ਆ ਗਿਆ। ਫਿਰ ਕੀ ਹੈ, ਮਿਟਿਓ ਨਾ ਜਮ ਕੋ ਤਰਾਸ, ਫਿਰ ਵੀ ਇਹਨੂੰ ਉਹ ਜਮਾਂ ਦੀ ਤਰਾਸ ਤੋਂ, ਡਰ ਤੋਂ ਮੁਕਤੀ ਮੁਕਤੀ ਨਹੀਂ ਆਈ। ਉਹ ਜਿਹੜੇ ਜਮ ਉਸੇ ਤਰੀਕੇ ਦੇ ਨਾਲ ਇਹਨੂੰ ਤੰਗ ਕਰ ਰਹੇ ਨੇ, ਉਸੇ ਤਰੀਕੇ ਨਾਲ ਵਿਕਾਰ ਹਾਵੀ ਹੈ, ਡਰ ਲੱਗਾ ਹੋਇਆ ਹੈ, ਡਰੀ ਜਾ ਰਿਹਾ ਹੈ। ਤੇ ਡਰ ਦੇ ਕਾਰਨ ਕਰਕੇ ਕਦੀ ਕਿਤੇ ਕਦੀ ਕਿਤੇ ਇਹ ਭਟਕਣਾ ਦੇ ਵਿੱਚ, ਉਹ ਤੇ ਚਲੋ ਭਟਕਣਾ ਇੱਕ ਅਲੱਗ ਸੀਗੀ ਕਿ ਉਹ ਜਾਨਵਰਾਂ ਤੋਂ ਇੱਥੇ ਆ ਗਿਆ, ਪਰ ਅੱਜ ਫੇਰ ਵੇਖਿਆ ਜਾਵੇ ਹੈ ਤੇ ਇਨਸਾਨ, ਪਰ ਕਰਤੂਤ ਪਸ਼ੂ ਕੀ, ਮਾਨਸ ਜਾਤ। ਕਰਤੂਤਾਂ ਫੇਰ ਉਸੇ ਤਰੀਕੇ ਦੇ ਨਾਲ ਹੀ ਸਾਡੇ ਅੰਦਰ, ਬਿਰਤੀ ਸਾਡੀ ਫੇਰ ਉਹੀ ਹੈ, ਪਰ ਨਾਂ ਰੱਖ ਦਿੱਤਾ ਵਾ ਮਾਨੁਖ, ਪਰ ਬੈਕ ਵੇਖਿਆ ਜਾਵੇ ਹੈ ਪਸ਼ੂ, ਹੈ ਉਹੀ ਹੈ। ਬਸ ਇਹੀ ਸਮਝਣਾ ਹੀ ਸਤਿਗੁਰੂ ਜੀ ਕਹਿੰਦੇ ਨੇ, ਕਹੋ ਨਾਨਕ ਹਰਿ ਭਜ ਮਨਾ ਨਿਰਭੈ ਪਾਵੈ ਬਾਸ। ਕਹਿੰਦੇ ਜਦੋਂ ਨਿਰਭੈ ਹੋ ਜਾਏਗਾ ਨਾ, ਡਰ ਰਹਿਤ ਹੋ ਜਾਏਗਾ, ਸਤਿਗੁਰੂ ਜੀ ਕਹਿੰਦੇ ਉਦੋਂ ਤੈਨੂੰ ਖੇਡ ਸਮਝ ਲੱਗ ਜਾਏਗੀ। ਨਿਰਭੈ ਪਾਵੈ ਬਾਸ, ਫਿਰ ਜਦੋਂ ਨਿਰਭੈ ਹੋ ਜਾਏਗਾ ਫਿਰ ਤੂੰ ਉਹਦੇ ਵਿੱਚ ਸਮਾ ਜਾਏਗਾ, ਬਾਸ ਸਮਾ ਜਾਏਗਾ। ਇਹ ਅੱਜ ਦੇ ਸ਼ਲੋਕ ਦੀ ਵਿਚਾਰ ਅਸੀਂ ਸਰਵਣ ਕੀਤੀ। ਆਪ ਸੰਗਤਾਂ ਦਾ ਧੰਨਵਾਦ, ਸਮਾਂ ਕੱਢ ਕੇ ਆਏ ਹੋ, gurbani ਪੜ੍ਹਦੇ ਹੋ, ਸਮਝਦੇ ਹੋ। ਸੋ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਆਪ ਸੰਗਤਾਂ ਦਾ ਧੰਨਵਾਦ, ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।